ਮੈਂ ਭਾਈ ਆਇਆ ਇੱਥੇ, ਭਾਈ ਉੱਪਰ ਗਿਆ ਸੀਗਾ ਆਫਿਸ ਥੋੜ੍ਹਾ ਜਿਹਾ, ਬਾਈਕ ਇੱਥੇ ਖੜੀ ਕਰ ਗਿਆ ਆਪਣੀ ਸਪਲੈਂਡਰ, ਤੇ ਆਇਆ ਤੇ ਥੱਲੇ ਕੋਈ ਅੱਧੇ ਘੰਟੇ ਬਾਅਦ ਮੈਂ ਤੇ ਬਾਈਕ ਨਹੀਂ ਸੀ ਮੇਰੀ ਥੱਲੇ।
ਦੇਖੋ ਕਿਵੇਂ ਸ਼ੋਰੂਮ ਦੀ ਕੁਝ ਹੀ ਦੂਰੀ ਤੇ ਪੁਲਿਸ ਦਾ ਨਾਕਾ ਤੇ ਇਨ੍ਹਾਂ ਸ਼ਾਤਰ ਚੋਰਾਂ ਦੇ ਵੱਲੋਂ ਬਿਨਾਂ ਮੂੰਹ ਬੰਨੇ ਇੰਨੀ ਵੱਡੀ ਵਾਰਦਾਤ ਨੂੰ ਅੰਜਾਮ ਦਿੱਤਾ ਗਿਆ, ਤਾਂ ਮੋਟਰਸਾਈਕਲ ਚੋਰੀ ਕਰਕੇ ਬਦਮਾਸ਼ ਇੱਥੋਂ ਰਫੂ ਚੱਕਰ ਹੋਏ ਨੇ। ਤਸਵੀਰਾਂ ਸਾਹਮਣੇ ਆਈਆਂ ਨੇ ਜਿੱਥੇ ਇੱਕ ਮੋਟਰਸਾਈਕਲ ਚੋਰਾਂ ਵੱਲੋਂ ਸ਼ਰੇਆਮ ਮੋਟਰਸਾਈਕਲ ਹੈ ਜਿਹੜਾ ਉਹ ਚੁਰਾਇਆ ਜਾਂਦਾ। ਤਸਵੀਰਾਂ ਸੀਸੀਟੀਵੀ ਕੈਮਰੇ 'ਚ ਕੈਦ ਹੋਈਆਂ ਨੇ ਤੇ ਭੀੜ ਭਾੜ ਵਾਲਾ ਇਲਾਕਾ ਹੈ ਜਿੱਥੇ ਇਸ ਚੋਰੀ ਦੀ ਵਾਰਦਾਤ ਨੂੰ ਅੰਜਾਮ ਦਿੱਤਾ ਗਿਆ। ਸ਼ੋਰੂਮ ਦੇ ਬਾਹਰੋਂ ਚੋਰਾਂ ਦੇ ਵੱਲੋਂ ਮੋਟਰਸਾਈਕਲ ਚੋਰੀ ਕਰ ਲਿਆ ਜਾਂਦਾ ਹੈ। ਚੌਵੀ ਘੰਟੇ ਦੱਸਿਆ ਜਾ ਰਿਹਾ ਕਿ ਕੁਝ ਹੀ ਦੂਰੀ ਤੇ ਪੁਲਿਸ ਦਾ ਨਾਕਾ ਰਹਿੰਦਾ ਹੈ, ਪਰ ਇਹ ਚੋਰ ਇੰਨੇ ਕੁ ਬੇਖੌਫ ਹੋ ਚੁੱਕੇ ਨੇ ਕਿ ਦਿਨ ਦਿਹਾੜੇ ਵਾਰਦਾਤ ਨੂੰ ਅੰਜਾਮ ਦੇ ਕੇ ਕੁਝ ਹੀ ਮਿੰਟਾਂ ਦੇ ਵਿੱਚ ਵਾਰਦਾਤ ਨੂੰ ਅੰਜਾਮ ਦੇ ਕੇ ਚੋਰ ਇੱਥੋਂ ਰਫੂ ਚੱਕਰ ਹੋ ਗਏ ਨੇ। ਤਸਵੀਰਾਂ ਜਿਹੜੀਆਂ ਸੀਸੀਟੀਵੀ ਕੈਮਰੇ 'ਚ ਕੈਦ ਹੋਈਆਂ ਨੇ, ਜਿਸ ਦੇ ਵਿੱਚ ਚੋਰ ਨਜ਼ਰ ਆ ਰਹੇ ਨੇ ਜਿਨ੍ਹਾਂ ਵੱਲੋਂ ਸ਼ਰੇਆਮ ਇਸ ਵਾਰਦਾਤ ਨੂੰ ਅੰਜਾਮ ਦਿੱਤਾ ਗਿਆ। ਇਹ ਮਾਮਲਾ ਗੁਰਦਾਸਪੁਰ ਤੋਂ ਸਾਹਮਣੇ ਆਇਆ। ਹਾਲਾਂਕਿ ਗੁਰਦਾਸਪੁਰ ਦੇ ਵਿੱਚ ਚੋਰੀ ਦੀਆਂ ਵਾਰਦਾਤਾਂ ਆਏ ਦਿਨ ਹੀ ਵਧਦੀਆਂ ਜਾ ਰਹੀਆਂ ਨੇ, ਜਿਸ ਦੀਆਂ ਤਾਜ਼ਾ ਤਸਵੀਰਾਂ ਸਾਹਮਣੇ ਆਈਆਂ ਨੇ ਕਿ ਕਿਵੇਂ ਇੱਕ ਸ਼ੋਰੂਮ ਦੇ ਬਾਹਰੋਂ ਮੋਟਰਸਾਈਕਲ ਲੈ ਕੇ ਬਦਮਾਸ਼ ਜਿਹੜੇ ਰਫੂ ਚੱਕਰ ਹੋ ਗਏ ਨੇ।
ਕੀ ਨਾਂ ਤੁਹਾਡਾ?
ਸੁਮਿਤ ਹੈ।
ਕੀ ਗੱਲ ਹੋਈ ਆ?
ਮੈਂ ਭਾਈ ਆਇਆ ਇੱਥੇ, ਭਾਈ ਉੱਪਰ ਗਿਆ ਸੀਗਾ ਆਫਿਸ ਥੋੜ੍ਹਾ ਜਿਹਾ, ਬਾਈਕ ਇੱਥੇ ਖੜੀ ਕਰ ਗਿਆ ਆਪਣੀ ਸਪਲੈਂਡਰ।
ਕਿਹੜੀ ਜਗ੍ਹਾ ਇਹ?
ਇਹ ਆਪਣਾ ਜੇ ਰੋਡ ਤੇ ਈ ਡੇ ਦੇ ਸਾਹਮਣੇ।
ਹਾਂਜੀ।
ਹਾਂ, ਤੇ ਆਇਆ ਤੇ ਥੱਲੇ ਕੋਈ ਅੱਧੇ ਘੰਟੇ ਬਾਅਦ ਮੈਂ ਤੇ ਬਾਈਕ ਨਹੀਂ ਸੀ ਮੇਰੀ ਥੱਲੇ।
ਕਿਹੜਾ ਮੋਟਰਸਾਈਕਲ ਸੀ ਤੁਹਾਡਾ?
ਸਪਲੈਂਡਰ।
ਨੰਬਰ ਨੰਬਰ ਯਾਦ ਹੈ ਕੋਈ?
ਹਾਂਜੀ ਹਾਂਜੀ, ਪੀ ਬੀ ਜ਼ੀਰੋ ਛੇ ਏ ਐਮ ਬਾਰਾਂ ਛਿਆਸੀ ਹੈ।
ਕੀ ਨੰਬਰ ਹੈ ਉਹਦਾ? ਬਾਰਾਂ ਛਿਆਸੀ।
ਹਾਂਜੀ ਹਾਂਜੀ
ਤੇ ਕੋਈ ਵੀਡੀਓ ਵਾਡੀਓ ਵੀ ਹੈਗੀ ਆ?
ਹਾਂਜੀ, ਵੀਡੀਓ ਬਣਾਈ ਮੈਂ ਉਹਨਾਂ ਕੋਲ ਲਈ ਹੈ ਹੁਣ ਕੈਮਰੇ 'ਚੋਂ। ਹਾਂਜੀ, ਪਤਾ ਨਹੀਂ, ਅਣਪਛਾਤੇ ਬੰਦੇ ਸੀ ਭਾਜੀ ਕੋਈ।
ਅੱਛਾ, ਤੇ ਕਿ ਕੌਣ ਸੀ ਉਹ? ਮੂੰਹ ਬੰਨਿਆ ਸੀ ਉਹਨਾਂ ਨੇ?
ਨਹੀਂ, ਮੂੰਹ ਇਦਾਂ ਹੀ ਇਦਾਂ ਹੀ ਕਰਕੇ ਗਏ ਆ।
ਕਿੰਨੇ ਵਜੇ ਦੀ ਘਟਨਾ?
ਇਹ ਡੇਢ ਤੋਂ ਢਾਈ ਵਜੇ ਦੇ ਵਿੱਚ ਵਿੱਚ ਭਾਈ ਖੜਿਆ ਉਹਨਾਂ ਨੇ।
ਤੁਸੀਂ ਅਹ, ਕਿਸੇ ਆਫਿਸ ਆਏ ਸੀ ਉੱਪਰ?
ਮੈਂ ਆਫਿਸ ਆਇਆ, ਇਮੀਗ੍ਰੇਸ਼ਨ ਆਫਿਸ ਨਾ ਭਾਈ ਉੱਤੇ ਨਵਨੀਤ, ਉਹਨਾਂ ਕੋਲ ਆਇਆ ਸੀਗਾ ਮਿਲਣ ਉਹਨਾਂ ਨੂੰ।
ਕਿੰਨੇ ਸੈਕਿੰਡਾਂ ਦੇ ਵਿੱਚ ਵਿੱਚ ਚੋਰੀ ਕੀਤਾ ਹੈ?
ਇਹ ਕੋਈ ਇਹਨਾਂ ਨੇ ਪੰਜ ਸੱਤ ਮਿੰਟ ਦੇ ਵਿੱਚ ਵਿੱਚ ਦੋ ਬੰਦੇ ਆਏ ਆ, ਇੱਕ ਸਰਦਾਰ ਇੱਕ ਮੋਨਾ ਸੀਗਾ। ਇੱਥੇ ਖੜੇ ਰਹੇ ਪਹਿਲਾਂ ਕਾਫੀ ਦੇਰ, ਜੋ ਕੈਮਰੇ 'ਚ ਦੇਖਿਆ ਆਪਾਂ, ਤੇ ਬਾਅਦ 'ਚ ਯਕਦਮ ਹੀ ਚਾਬੀ ਲਾਈ ਹੈ ਤੇ ਲੈ ਗਏ ਆ।
ਹਾਂ।
ਕਿਹੜਾ ਕਲਰ ਸੀ?
ਕਲਰ ਬਲੈਕ।
ਬਲੈਕ ਕਲਰ ਸੀ। ਹਾਂ ਹਾਂਜੀ ਹਾਂਜੀ, ਮੈਂ ਥਾਣੇ ਕੀਤੀ ਐਫ ਆਈ ਆਰ ਕਰਾਈ ਹੈ।
ਸ਼ਿਕਾਇਤ ਕੀਤੀ ਕੋਈ ਥਾਣੇ 'ਚ? ਕੀ ਮੰਗ ਕਰਦੇ ਹੋ?
ਇਹੀ ਭਾਈ ਕਿ ਮੇਰੇ ਮੋਟਰਸਾਈਕਲ ਦੀ ਭਾਲ ਕੀਤੀ ਜਾਏ, ਹੋਰ ਕੀ ਹੈ।
ਪਰ ਸਰ ਹੈਰਾਨ ਹੋ ਗਈ, ਸ਼ਰੇਆਮ ਇੱਥੇ ਨਾਲ ਹੀ ਨਾਕਾ ਪੁਲਿਸ ਦਾ ਤੇ ਫਿਰ ਚੋਰੀ ਹੋ ਜੇ।
ਸ਼ਰੇਆਮ ਭਾਈ ਧੱਕਾ ਹੋ ਰਿਹਾ। ਹਾਂ, ਕਮਾਲ ਵਾਲੀ ਗੱਲ ਆ ਭਾਈ, ਵੈਸੇ ਕੀ ਕਰ ਸਕਦੇ ਹਾਂ।
ਚੋਰਾਂ ਦੀ ਪਛਾਣ ਹੈਗੀ ਕੋਈ?
ਨਾ ਨਾ, ਉੱਦਾਂ ਕੈਮਰੇ 'ਚ ਤਾਂ ਦੇਖਿਆ, ਪਰ ਹੁਣ ਜਾਣ ਪਛਾਣ ਨਹੀਂ ਬੰਦਿਆਂ ਦੀ ਕਿਹੜੇ ਆ, ਕੀ ਪਤਾ ਕਿੱਥੋਂ ਦੇ ਕਿੱਥੋਂ ਦੇ ਨਹੀਂ ਹੋਣਾ।
ਮੂੰਹ ਨਹੀਂ ਬੰਨਿਆ ਉਹਨਾਂ ਨੇ।
ਨਹੀਂ, ਮੂੰਹ ਨਹੀਂ ਬੰਨਿਆ।